ਸਭ ਤੋਂ ਪਹਿਲਾਂ ਸ਼ਹਾਦਤ ਉੱਥੇ ਭਾਈ ਮਤੀ ਦਾਸ ਦੀ ਹੁੰਦੀ ਹੈ ਜੀ। ਭਾਈ ਮਤੀ ਦਾਸ ਨੂੰ ਸ਼ਹੀਦ ਕਰਨ ਦਾ ਫਤਵਾ ਲਾਂਦੇ ਨੇ ਤੇ ਜਦੋਂ ਸ਼ਹੀਦ ਕਰਨਾ ਹੈ, ਉਹਨਾਂ ਦੇ ਸਾਹਮਣੇ ਉਹ ਜਿਹੜਾ ਫਤਵਾ ਦੁਬਾਰਾ ਦੁਹਰਾਇਆ ਜਾਂਦਾ ਹੈ, ਸ਼ਰਤਾਂ ਰੱਖੀਆਂ ਜਾਂਦੀਆਂ ਨੇ। ਭਾਈ ਮਤੀ ਦਾਸ ਨੂੰ ਅਬਦੁਲ ਵਹਾਬ ਕਾਜ਼ੀ ਕਹਿੰਦਾ, ਕਹਿਣ ਲੱਗਾ, ਮਤੀ ਦਾਸ, ਤੇਰੇ ਕੋਲ ਇੱਕ ਰਸਤਾ ਹੈ। ਪਹਿਲਾ ਰਸਤਾ ਇਹ ਹੈ ਭਈ ਤੂੰ ਸਾਡੇ ਦੀਨ ਨੂੰ ਕਬੂਲ ਕਰਕੇ ਇਸਲਾਮ ਵਿੱਚ ਆ ਜਾ, ਤੇਰੀ ਜਾਨ ਬਖਸ਼ੀ ਹੋ ਜਾਏਗੀ। ਦੂਸਰਾ, ਤੂੰ ਆਪਣੇ ਗੁਰੂ ਵੱਲ ਪਿੱਠ ਕਰ ਲੈ। ਤੀਸਰਾ, ਤੂੰ ਆਪਣੇ ਕੇਸ ਵੀ ਕਤਲ ਕਰਾ ਤੇ ਸਾਡੇ ਧਰਮ ਵਿੱਚ ਆਉਣ ਦਾ ਰਾਹ ਅਪਣਾ ਲੈ, ਤੈਨੂੰ ਅਸੀਂ ਛੱਡ ਦਿਆਂਗੇ, ਤੇਰੀ ਜਾਨ ਬਖਸ਼ੀ ਹੋ ਜਾਏਗੀ। ਕੋਈ ਜੁਰਮਾਨਾ ਥੋੜ੍ਹਾ ਬਹੁਤਾ ਤੈਨੂੰ ਲਾਵਾਂਗੇ ਤੇ ਤੇਰੀ ਜਾਨ ਨੂੰ ਅਸੀਂ ਬਖਸ਼ ਦਿਆਂਗੇ। ਅਬਦੁਲ ਵਹਾਬ ਕਾਜ਼ੀ ਨੂੰ ਭਾਈ ਮਤੀ ਦਾਸ ਕਹਿੰਦੇ, ਤੂੰ ਆਪਣਾ ਜਿਹੜਾ ਹੁਕਮ ਹੈ ਉਹ ਸੁਣਾ, ਫਤਵਾ ਪੜ੍ਹ। ਉਹਨੇ ਜੀ ਫਤਵਾ ਪੜ੍ਹਿਆ ਤੇ ਨਾਲ ਇਹ ਗੱਲ ਕਹੀ ਭਈ ਮਤੀ ਦਾਸ ਦੇ ਸਰੀਰ ਨੂੰ ਆਰੇ ਦੇ ਨਾਲ ਲੱਕੜ ਦੀ ਤਰ੍ਹਾਂ ਚੀਰਿਆ ਜਾਏਗਾ। ਇੰਨੇ ਤਸੀਹੇ ਦਿੱਤੇ ਜਾਣ, ਇੰਨਾ ਦੁੱਖ ਆਉਣਾ ਚਾਹੀਦਾ ਏ ਕਿ ਇਹਦੀਆਂ ਚੀਕਾਂ ਦੀ ਆਵਾਜ਼ ਚਾਂਦਨੀ ਚੌਂਕ ਵਿੱਚ ਗੂੰਜਣੀ ਚਾਹੀਦੀ ਏ। ਇੰਨਾ ਦਰਦ ਇਹਨੂੰ ਹੋਣਾ ਚਾਹੀਦਾ ਸ਼ਹੀਦ ਹੁੰਦਿਆਂ ਕਿ ਇਹਦੀਆਂ ਚੀਕਾਂ ਇਹਦੇ ਗੁਰੂ, ਗੁਰੂ ਤੇਗ ਬਹਾਦਰ ਦੇ ਕੰਨਾਂ ਤੱਕ ਜਾਣ। ਸ਼ਾਇਦ ਇਹਦੀਆਂ ਚੀਕਾਂ ਸੁਣ ਕੇ ਇਹਦਾ ਗੁਰੂ ਕਿਤੇ ਪਿਘਲ ਜਾਏ ਤੇ ਸਾਰੇ ਪਾਸੇ ਸਾਡਾ ਰਾਜ ਕਾਇਮ ਹੋ ਜਾਏਗਾ, ਮੁਸਲਮਾਨ ਧਰਮ ਦਾ ਬੋਲ ਬੋਲਾ ਹੋ ਜਾਏਗਾ। ਕਿਤੇ ਇਹਦੀਆਂ ਚੀਕਾਂ ਸੁਣ ਕੇ ਇਹਦੇ ਗੁਰੂ ਦਾ ਅੰਦਰ ਪਿਘਲਿਆ, ਗੁਰੂ ਨੇ ਇਸ਼ਾਰਾ ਕੀਤਾ ਤਾਂ ਵੀ ਤੈਨੂੰ ਛੱਡ ਦਿਆਂਗੇ, ਪਰ ਗੱਲ ਇਹ ਹੈ, ਤੁਹਾਨੂੰ ਇਸਲਾਮ ਕਬੂਲਣਾ ਪਏਗਾ। ਭਾਈ ਮਤੀ ਦਾਸ ਸੁਣਦੇ ਰਹੇ ਜੀ ਟਿਕਾ ਬਣਾ ਕੇ। ਉਹਨਾਂ ਤਿਆਰੇ ਕੀਤੇ, ਥੰਮੀਆਂ ਗੱਡ ਲਈਆਂ। ਥੰਮੀਆਂ ਦੇ ਨਾਲ ਭਾਈ ਮਤੀ ਦਾਸ ਦੇ ਸਰੀਰ ਨੂੰ ਬੰਨ੍ਹਿਆ ਗਿਆ ਨਰੜ ਕੇ ਰੱਸੀਆਂ ਦੇ ਨਾਲ। ਭਾਈ ਮਤੀ ਦਾਸ ਦੇ ਸਿਰ ਦੇ ਉੱਤੇ ਆਰਾ ਰੱਖਿਆ ਤੇ ਜਦੋਂ ਆਰਾ, ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਦੋ ਕੁ ਉਂਗਲਾਂ ਸੀਸ ਦੇ ਵਿੱਚ ਗਿਆ ਨਾ, ਲਹੂ ਦੇ ਪਰਨਾਲੇ ਛੁੱਟ ਪਏ। ਸਾਰਾ ਸਰੀਰ ਜਿਹੜਾ ਸੀ ਲਹੂ ਨਾਲ ਭਰ ਗਿਆ, ਤਤੀਰੀਆਂ ਲਹੂ ਦੀਆਂ ਧਰਤੀ ਤੇ ਚੱਲਣ ਲੱਗ ਪਈਆਂ। ਭਾਈ ਮਤੀ ਦਾਸ ਉਹਨਾਂ ਜੀ ਅਬਦੁਲ ਵਹਾਬ ਕਾਜ਼ੀ ਨੂੰ ਕਿਹਾ, ਕਹਿੰਦੇ, ਤੂੰ ਆਪਣਾ ਕੰਮ ਕਰੀਂ, ਤੇਰੀ ਸ਼ਰਤ ਵੀ ਸੁਣ ਲਈ ਏ ਤੇ ਮੈਂ ਹੁਣ ਦੋਨਾਂ ਚੀਜ਼ਾਂ ਨੂੰ ਕੰਪੇਅਰ ਕਰਕੇ ਦੇਖਾਂਗਾ ਭਈ ਜਿਹੜੀ ਜ਼ਿਆਦਾ ਸਵਾਦਲੀ ਹੋਈ ਨਾ, ਉਹ ਹੀ ਰੱਖਾਂਗਾ।
ਉਹਨੇ ਕਿਹਾ ਸੀ ਵੀ ਤੂੰ ਆਪਣੇ ਆਪ ਵਿੱਚ ਪਰਪੱਕਤਾ ਵਿਖਾ ਰਿਹਾ ਵੀ ਮੈਂ ਗੁਰੂ ਦਾ ਸਿੱਖ ਹਾਂ, ਤੇਰੇ ਕੋਲ ਗੁਰੂ ਦੀ ਸਿੱਖੀ ਦਾ ਖਜ਼ਾਨਾ ਹੈ, ਤੂੰ ਕਹਿੰਦਾ ਮੈਨੂੰ ਸਿੱਖੀ ਚੋਂ ਰਸ ਸਵਾਦ ਬਹੁਤਾ ਆਉਂਦਾ ਹੈ, ਗੁਰੂ ਦਾ ਪਿਆਰ ਬੜਾ ਰਸੀਲਾ ਏ। ਅੱਜ ਤੇਰਾ ਪਤਾ ਲੱਗ ਜਾਏਗਾ, ਜਦੋਂ ਸਿਰ ਤੇ ਆਰਾ ਰੱਖ ਕੇ ਦੋ ਟੁਕੜੇ ਤੇਰੇ ਸਰੀਰ ਦੇ ਕੀਤੇ ਤੇ ਦੁਨੀਆ ਨੂੰ ਵੀ ਪਤਾ ਲੱਗ ਜਾਏਗਾ, ਤੈਨੂੰ ਵੀ ਪਤਾ ਲੱਗ ਜਾਏਗਾ ਗੁਰੂ ਦੇ ਪਿਆਰ ਵਿੱਚ ਕਿੰਨਾ ਕੁ ਰਸ ਹੈ। ਭਾਈ ਮਤੀ ਦਾਸ ਦੇ ਸੀਸ ਤੇ ਆਰਾ ਰੱਖਿਆ ਜੀ, ਆਰਾ ਦੋ ਕੁ ਉਂਗਲਾਂ ਅੰਦਰ ਗਿਆ। ਭਾਈ ਮਤੀ ਦਾਸ ਨੇ ਇਸ਼ਾਰੇ ਨਾਲ ਅਬਦੁਲ ਵਹਾਬ ਕਾਜ਼ੀ ਨੂੰ ਰੋਕ ਕੇ ਕੁਝ ਗੱਲਾਂ ਕੀਤੀਆਂ, ਇਤਿਹਾਸ ਜ਼ਿਕਰ ਕਰਦਾ ਏ। ਪਹਿਲਾ ਬਚਨ ਉਹਨਾਂ ਨੇ ਕਿਹਾ, ਕਹਿਣ ਲੱਗੇ, ਅਬਦੁਲ ਵਹਾਬ, ਮੈਂ ਤੈਨੂੰ ਇਹ ਕਹਿਣਾ ਚਾਹਨਾ ਕਿ ਮੇਰੇ ਸਰੀਰ ਤੇ ਤੂੰ ਆਰਾ ਚਲਾਣ ਲੱਗਾ ਏਂ, ਮੈਂ ਆਪਣੇ ਗੁਰੂ ਦੀ ਬਾਣੀ ਜਪਜੀ ਸਾਹਿਬ ਪੜ੍ਹਨੀ ਏ, ਤੇ ਇੰਨੀ ਹੌਲੀ ਆਰਾ ਚਲਾਈਂ ਕਿ ਜਿੰਨਾ ਚਿਰ ਮੇਰਾ ਜਪ ਪੂਰਾ ਨਾ ਹੋਵੇ, ਓਨਾ ਚਿਰ ਸਰੀਰ ਦੇ ਟੁਕੜੇ ਨਾ ਕੀਤੇ ਜਾਣ। ਹੌਲੀ ਹੌਲੀ ਆਰਾ ਚਲਾਈਂ। ਦੂਸਰਾ ਵਚਨ ਉਹਨਾਂ ਕਿਹਾ, ਤੂੰ ਪੁੱਛਿਆ ਸੀ ਕਿਹੜੀ ਚੀਜ਼ ਸਵਾਦਲੀ ਏ, ਤੂੰ ਕਹਿੰਦਾ ਸੈਂ ਵੀ ਕਿਹੜੀ ਚੀਜ਼ ਚੋਂ ਰਸ ਆਉਂਦਾ ਏ। ਮੈਂ ਅੱਜ ਦੁਨੀਆ ਦੇ ਲੋਕਾਂ ਨੂੰ ਦੱਸਣਾ ਚਾਹਨਾ, ਆਰੇ ਦੇ ਦਰਦ ਨਾਲੋਂ ਪਿਆਰੇ ਦੇ ਪ੍ਰੇਮ ਦਾ ਰਸ ਜ਼ਿਆਦਾ ਸਵਾਦਲਾ ਹੈ। ਆਰੇ ਦਾ ਦਰਦ ਕੁਝ ਨਹੀਂ ਕਹਿੰਦਾ, ਜੇ ਅੰਦਰ ਪਿਆਰੇ ਦਾ ਪ੍ਰੇਮ ਟਿਕ ਜਾਏ, ਆਰੇ ਦੀ ਪੀੜ ਵੀ ਨਿੱਕੀ ਜਾਪਣ ਲੱਗ ਪੈਂਦੀ ਏ। ਤੇ ਤੀਸਰਾ ਮੈਂ ਜਿਹੜਾ ਅਖੀਰਲੀ ਇੱਛਾ ਤੈਨੂੰ ਕਹਿਣ ਲੱਗਾ, ਜਦੋਂ ਸੀਸ ਤੇ ਆਰਾ ਚਲਾਏਂ ਨਾ, ਮੇਰੇ ਗੁਰੂ ਦਾ ਪਿੰਜਰਾ ਜਿਹਦੇ ਵਿੱਚ ਹਜ਼ੂਰ ਨੂੰ ਕੈਦ ਕੀਤਾ ਏ, ਮੇਰੀਆਂ ਅੱਖਾਂ ਦੇ ਸਾਹਮਣੇ ਲਿਆ ਕੇ ਰੱਖੀਂ। ਮੈਂ ਦੁਨੀਆ ਤੋਂ ਜਦੋਂ ਜਾਵਾਂ, ਨੇਤਰ ਮੇਰੇ ਬੰਦ ਹੋਣ, ਉਸ ਵੇਲੇ ਮੈਂ ਆਪਣੇ ਪਿਆਰੇ ਦਾ ਦਰਸ਼ਨ ਕਰਦਾ ਜਗਤ ਤੋਂ ਜਾਵਾਂ। ਇਤਿਹਾਸ ਕਹਿੰਦਾ ਜੀ, ਇੱਧਰ ਭਾਈ ਸਾਹਿਬ ਜੀ ਹੋਰਾਂ ਨੇ ਆਪਣੇ ਗੁਰੂ ਨੂੰ ਚੇਤੇ ਕਰਦਿਆਂ ਜਪ ਬਾਣੀ ਸ਼ੁਰੂ ਕੀਤੀ ਏ। ਉਧਰੋਂ ਸਤਿਗੁਰੂ ਗੁਰੂ ਤੇਗ ਬਹਾਦਰ ਨੂੰ ਜਿਸ ਪਿੰਜਰੇ ਵਿੱਚ ਕੈਦ ਕੀਤਾ, ਉਹ ਪਿੰਜਰਾ ਚਾਂਦਨੀ ਚੌਂਕ ਵਿੱਚ ਲਿਆ ਕੇ ਸਨਮੁਖ ਰੱਖਿਆ ਗਿਆ। ਭਾਈ ਮਤੀ ਦਾਸ ਨੇ ਹੱਥ ਜੋੜ ਨਮਸਕਾਰ ਕੀਤੀ ਏ ਹਜ਼ੂਰ ਦੇ ਚਰਨਾਂ ਅੰਦਰ। ਜਦੋਂ ਆਰਾ ਚਲਾਇਆ ਗਿਆ, ਭਾਈ ਮਤੀ ਦਾਸ ਉੱਥੇ ਅਬਦੁਲ ਵਹਾਬ ਕਾਜ਼ੀ ਨੂੰ ਕੀ ਬਚਨ ਕਰਦੇ ਨੇ? ਇੱਕ ਵਿਦਵਾਨ ਕਹਿੰਦਾ, ਦੋ ਕੁ ਉਂਗਲਾਂ ਸੀਸ ਵਿੱਚ ਜਦ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜ਼ੀ ਧਰ ਧੀਰ। ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਬੈਠਾ ਆਪ, ਆਰਾ ਮੈਨੂੰ ਭਾਵਦਾ ਧਰਮ ਛੱਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰਸੈਂ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾਂ ਤੇਰਾ ਦੀਨ ਨੀ ਲੋੜ। ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਣਾਏ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਭਾਈ ਸਾਹਿਬ ਨੇ ਕਿਹਾ, ਕਹਿਣ ਲੱਗੇ, ਆਰਾ ਚਲਾ, ਤੂੰ ਆਰੇ ਨਾਲ ਆਪਣਾ ਕਾਰਾ ਕਰ, ਮੈਂ ਅੰਦਰ ਨੂੰ ਆਪਣੇ ਪਿਆਰੇ ਦੇ ਪਿਆਰ ਵਿੱਚ ਜੋੜਨਾ, ਤੇਰੇ ਆਰੇ ਦਾ ਦਰਦ ਮੇਰੇ ਪਿਆਰੇ ਦੇ ਪਿਆਰ ਅੱਗੇ ਮੈਨੂੰ ਕੁਝ ਵੀ ਡੁਲਾ ਨਹੀਂ ਸਕਦਾ। ਹਜ਼ੂਰ ਦੇ ਪਿਆਰ ਵਿੱਚ ਭਿੱਜੇ ਹੋਏ ਨੇ, ਆਪਣੀ ਸ਼ਹਾਦਤ ਦਿੰਦੇ ਨੇ। ਮੈਂ ਬੇਨਤੀ ਕਰ ਰਿਹਾ ਗੁਰਮੁਖੋ, ਜਿਨ੍ਹਾਂ ਦੇ ਜੀਵਨ ਵਿੱਚ ਪਰਮਾਤਮ ਰਸ ਪ੍ਰਗਟ ਹੋ ਜਾਂਦਾ ਹੈ ਨਾ, ਉਹਨਾਂ ਲਈ ਇਹ ਦੁਨੀਆ ਦਾ ਭੈ, ਦੁਨੀਆ ਦੇ ਪਦਾਰਥਾਂ ਦੇ ਰਸ, ਇਹ ਕੋਈ ਮਾਇਨੇ ਨਹੀਂ ਰੱਖਦੇ। ਅੱਜ